ਜਗਵੰਤ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਡੇਰਾ ਮੁਕੀ ਰਾਮ ਰਹੀਮ ਨੂੰ ਇੱਕ ਵਾਰ ਫੇਰ ਪੈਰੋਲ ਮਿਲੀ ਆ ਜੀ ਹਾਂ ਡੇਰਾ ਮੁਕੀ ਰਾਮ ਰਹੀਮ ਇੱਕ ਵਾਰ ਫੇਰ ਜੇਲ੍ਹੋਂ ਬਾਹਰ ਆ ਗਿਆ ਗੋਰਤਾਲ ਬੈਂਕੀ ਸਵੇਰੇ 5:30 ਵਜੇ ਇਹ ਪੈਰੋਲ ਦਿੱਤੀ ਗਈ ਸੀ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਇਸ ਵਾਰ ਡੇਰਾ ਮੁਕੀ ਰਾਮ ਰਹੀਮ ਸਿਰਸਾ ਗਿਆ ਹੈ ਜੀ ਹਾਂ ਇਸ ਤੋਂ ਪਹਿਲਾਂ ਜਦੋਂ ਰਾਮ ਰਹੀਮ ਨੂੰ ਪੈਰੋਲ ਮਿਲਦੀ ਸੀ ਤਾਂ ਉਸ ਸਮੇਂ ਉਹ ਯੂਪੀ ਦੇ ਜੋ ਬਾਗਪਤ ਆਸ਼ਰਮਾ ਤਕਰੀਬਨ ਉੱਥੇ ਉਹ ਰਹਿੰਦਾ ਸੀਗਾ ਪਰ ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਡੇਰਾ ਮੁਖੀ ਨੂੰ ਜੋ ਪਰੋਲ ਦਿੱਤੀ ਗਈ ਆ ਹਾਲਾਂਕਿ ਹਜੇ ਤੱਕ ਦਿਨਾਂ ਦਾ ਕਨਫਰਮ ਨਹੀਂ ਹੋਇਆ ਪਰ ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਆ ਕਿ ਇਸ ਵਾਰ ਵੀ ਕਰੀਬ 20 ਦਿਨ ਦੀ ਪਰੋਲ ਜੋ ਦਿੱਤੀ ਗਈ ਆ ਤੇ ਸਭ ਤੋਂ ਵੱਡੀ ਗੱਲ ਹੈ ਕਿ 2017 ਤੋਂ ਬਾਅਦ ਡੇਰਾ ਮੁਕੀ ਰਾਮ ਰਹੀਮ ਸਿਰਸਾ ਗਿਆ ਤਾਂ ਤੜਕੇ ਦੱਸਦੀ ਹੈ ਕਿ 5:30 ਵਜੇ ਰਾਮ ਰਹੀਮ ਨੂੰ ਪਰੋਲ ਦਿੱਤੀ ਗਈ ਆ ਉਸ ਤੋਂ ਬਾਅਦ ਕਰੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਜੋ ਰੋਤਕ ਦੀ ਸਨਾਰੀਆ ਜੇਲ ਹੈਗੀ ਆ ਉੱਥੋਂ ਬਾਹਰ ਨਿਕਲਦਾ ਹੈਗਾ ਤੇ ਉਸ ਤੋਂ ਬਾਅਦ ਸਿਰਸਾ ਜਿਹੜਾ ਉਹ ਪਹੁੰਚ ਜਾਂਦਾ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਣੀ ਪ੍ਰੀਤ ਵੀ ਦਾਲ ਸੀਗੀ ਗੌਰਤਾਲ ਬਹਿ ਕਿ 2017 ਤੋਂ ਬਾਅਦ ਜਦੋਂ ਰਾਮ ਰਹੀਮ ਨੂੰ ਸਜ਼ਾ ਸੁਣਾਈ ਜਾਂਦੀ ਆ ਤੇ ਉਸ ਤੋਂ ਬਾਅਦ ਪੰਚਕੂਲਾਂ ਦੇ ਵਿੱਚ ਵੇਖਿਆ ਕਿ ਕਿਸ ਤਰ੍ਹਾਂ ਜੋ ਰਾਮ ਰਹੀਮ ਦੇ ਪੈਰੋਕਾਰ ਸਨ ਉਹਨਾਂ ਦੇ ਵੱਲੋਂ ਉੱਥੇ ਸੰਪਤੀ ਦੀ ਭੰਨ ਤੋੜ ਕੀਤੀ ਗਈ ਸਰਕਾਰੀ ਸੰਪਤੀ ਦੀ ਤਾਂ ਉਸ ਤੋਂ ਬਾਅਦ ਜਿਹੜੇ ਆਦੇਸ਼ ਕੋਰਟ ਦੇ ਵੱਲੋਂ ਵੀ ਦਿੱਤੇ ਗਏ ਸਨ ਜੇਕਰ ਦੂਸਰੇ ਪਾਸੇ ਪਰੋਲ ਦਾ ਚੈਪਟਰ ਦੇਖਿਆ ਜਾਵੇ ਤਾਂ ਰਾਮ ਰਹੀਮ ਨੂੰ ਲਗਾਤਾਰ ਪਰੋਲ ਵੀ ਮਿਲਦੀ ਰਹੀ ਆ ਤਾਂ ਕਰੀਬ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਨੌਵੀਂ ਵਾਰ ਜਿਹੜੀ ਪਰੋਲ ਦਿੱਤੀ ਗਈ ਆ ਇਸ ਤੋਂ ਪਹਿਲਾਂ 2020 ਦੇ ਵਿੱਚ 24 ਅਕਤੂਬਰ ਨੂੰ ਇੱਕ ਦਿਨ ਦੀ ਪਰੋਲ ਦਿੱਤੀ ਗਈ ਸੀ ਇਸੇ ਤਰ੍ਹਾਂ ਫਰਵਰੀ 2022 ਦੇ ਵਿੱਚ 21 ਦਿਨਾਂ ਦੀ ਪਰੋਲ ਦਿੱਤੀ ਗਈ ਸੀ ਜੂਨ 2022 ਦੇ ਵਿੱਚ ਇੱਕ ਮਹੀਨੇ ਦੀ ਪਰੋਲ ਦਿੱਤੀ ਗਈ ਸੀ ਅਕਤੂਬਰ ਦੇ ਮਹੀਨੇ ਦੇ ਵਿੱਚ ਵੀ ਜਿਹੜੀ ਪਰੋਲ ਮਿਲੀ ਸੀਗੀ ਤੇ ਇਸੇ ਤਰ੍ਹਾਂ ਜਨਵਰੀ 200 ਦੇ ਵਿੱਚ ਕਰੀਬ 40 ਦਿਨ ਦੀ ਪ੍ਰੋਲ ਦਿੱਤੀ ਗਈ ਸੀ ਜੁਲਾਈ 2023 ਦੇ ਵਿੱਚ 30 ਦਿਨ ਦੀ ਪ੍ਰੋਲ ਦਿੱਤੀ ਗਈ ਸੀ ਅਗਸਤ ਦੀ ਗੱਲ ਕੀਤੀ ਜਾਵੇ ਅਗਸਤ 2023 ਦੇ ਵਿੱਚ ਜਿਹੜੇ ਪ੍ਰੋਲ ਉਸ ਦਿਨ ਵੀ ਦਿੱਤੀ ਗਈ ਇਸ ਤੋਂ ਇਲਾਵਾ ਅਕਤੂਬਰ 2024 ਦੇ ਵਿੱਚ ਹਾਲੇ ਦੇ ਵਿੱਚ ਜੇਕਰ 2024 ਦੀ ਗੱਲ ਕੀਤੀ ਜਾਵੇ 2025 ਹੁਣ ਸ਼ੁਰੂ ਹੋ ਗਿਆ ਤਾਂ 2024 ਦੇ ਵਿੱਚ 20 ਦਿਨਾਂ ਦੀ ਜਿਹੜੀ ਐਮਰਜੈਂਸੀ ਪ੍ਰੋਲ RAM ਰਹੀਮ ਨੂੰ ਦਿੱਤੀ ਗਈ ਸੀ ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ ਇਸ ਵਾਰ ਵੀ ਜੋ ਜਾਣਕਾਰੀ ਮਿਲ ਰਹੀ ਹੈ ਅੱਜ ਤੱਕ ਕਿ ਫਿਰ 20 ਦਿਨ ਦੀ ਪ੍ਰੋਲ ਦਿੱਤੀ ਗਈ ਆ ਤਾਂ ਇਸ ਵਾਰ ਡੇਰਾ ਬੁਖੀ ਰਾਮ ਰਹੀਮ ਸਿਰਸਾ ਗਿਆ ਇਸ ਤੋਂ ਪਹਿਲਾਂ ਜੇਕਰ ਜਦੋਂ ਵੀ ਪ੍ਰੋਲ ਮਿਲੀ ਹੈਗੀ ਆ ਜਦੋਂ 8 ਵਾਰ ਪ੍ਰੋਲ ਮਿਲੀ ਹੈਗੀ ਆ ਤਾਂ ਤਕਰੀਬਨ ਜੋ ਰਾਮ ਰਹੀਮ ਹੈ ਉਹ ਯੂਪੀ ਦੇ ਬਾਗਪਤ ਆਸ਼ਰਮ ਹੈ ਗਿਆ ਤਾਂ ਉੱਥੇ ਉਹ ਜ਼ਿਆਦਾਤਰ ਰਹਿੰਦਾ ਸੀ ਉੱਥੋਂ ਹੀ ਆਪਣੇ ਪ੍ਰਚਾਰ ਉਸਨੇ ਕਰਨਾ ਪਰ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਰਾਮ ਰਹੀਮ ਨੂੰ ਜੋ ਪ੍ਰੋਲ ਮਿਲ ਗਈ ਹੈ ਹਾਲਾਂਕਿ ਜੇਕਰ ਦੂਸਰੇ ਪਾਸੇ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਜਾਂ ਸਿੱਖ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ ਹਰਿਆਣਾ ਸਰਕਾਰ ਨੂੰ ਘੇਰਿਆ ਜਾ ਰਿਹਾ ਇਹ ਸਵਾਲ ਚੱਕੇ ਜਾ ਰਹੇ ਨੇ ਕਿ ਆਖਿਰਕਾਰ ਰਾਮ ਰਹੀਮ ਨੂੰ ਵਾਰ-ਵਾਰ ਕਿਉਂ ਪਰੋਲ ਦਿੱਤੀ ਜਾ ਰਹੀ ਹੈ ਆਖਿਰਕਾਰ ਹਰਿਆਣਾ ਸਰਕਾਰ ਰਾਮ ਰਹੀਮ ਦੇ ਉੱਪਰ ਇੰਨੀ ਮਿਹਰਬਾਨ ਕਿਉਂ ਹੈ ਤੇ ਉਸ ਤੋਂ ਵੱਡਾ ਸਵਾਲ ਇਹ ਹੀ ਆ ਕਿ ਜੇਕਰ ਪਰੋਲ ਦਿੱਤੀ ਵੀ ਗਈ ਹੈਗੀ ਤਾਂ ਉਸ ਨੂੰ ਸਿਰਸਾ ਕਿਉਂ ਲਿਆਂਦਾ ਗਿਆ ਕਿਉਂਕਿ ਸਿਰਸਾ ਗੱਲ ਕੀਤੀ ਜਾਵੇ ਤਾਂ ਰਾਮ ਰਹੀਮ ਦਾ ਜੋ ਡੇਰਾ ਹੈ ਗਿਆ ਇੱਕ ਤਰ੍ਹਾਂ ਜਿਵੇਂ ਆਪਾਂ ਕਿਸੇ ਹੈੱਡਕੁਆਰਟਰ ਕਹਿ ਸਕਦੇ ਹਾਂ ਕਿ ਸਭ ਤੋਂ ਵੱਡਾ ਜਿਹੜਾ ਉਹ ਡੇਰਾ ਸਿਰਸਾ ਦੇ ਵਿੱਚ ਹੈ ਗਿਆ ਉੱਥੇ ਰਾਮ ਰਹੀਮ ਦੇ پیرੋਕਾਰ ਬਹੁਤ ਨੇ ਦੂਸਰੇ ਪਾਸੇ ਸਿੱਖ ਸੰਗਤ ਦੇ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾਂਦਾ ਹੈਗਾ ਤਾਂ ਇਹੀ ਕਿੰਦਾ ਮੰਨਿਆ ਜਾ ਰਿਹਾ ਕਿ ਸ਼ਾਇਦ ਕਿਤੇ ਕੋਈ ਇਸ ਤਰ੍ਹਾਂ ਦੀ ਸਥਿਤੀ ਨਾ ਪੈਦਾ ਹੋ ਜਾਵੇ ਜੋ 2017 ਦੇ ਵਿੱਚ ਹੋਈ ਸੀਗੀ ਤਾਂ ਇਸ ਨੂੰ ਲੈ ਕੇ ਜਿਹੜੇ ਸਿੱਖ ਆਗੂ ਨੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਪਰ ਜਿਹੜੀ ਹੁਣ ਤੁਹਾਡੇ ਨਾਲ ਵੱਡੀ ਖਬਰ ਖ਼ਾਸ ਸਾਂਝੀ ਕਰ ਰਿਹਾ ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵਾਰ ਫੇਰ ਪਰੋਲ ਮਿਲ ਗਈ ਆ RAMRAHIM ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਦੱਸਦੀ ਕਿ ਸਵੇਰੇ 5:30 ਵਜੇ RAMRAHIM ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਸ ਵਕਤ ਪਰੋਲ ਦਿੱਤੀ ਗਈ ਸੀ ਤਾਂ ਉਸ ਮੌਕੇ ਹਣੀਪ੍ਰੀਤ ਵੀ RAMRAHIM ਦੇ ਨਾਲ ਸੀ ਤਾਂ ਇਸ ਤੋਂ ਪਹਿਲਾਂ ਜਦੋਂ RAMRAHIM ਰੋਤਕ ਦੀ ਸੁਨਾਰੀ ਜੇਲ੍ਹ ਦੇ ਵਿੱਚ ਬੰਦ ਸੀ ਤਾਂ ਲਗਾਤਾਰ ਜਿਵੇਂ ਅਸੀਂ ਦੱਸਿਆ ਕਿ ਕਰੀਬ 8 ਵਾਰ ਇਸ ਤੋਂ ਪਹਿਲਾਂ ਤੇ ਹੁਣ ਜੇਕਰ ਮਲਾਈ ਪਰੋਲ ਮਲਾਈ ਜਾਵੇ ਤਾਂ 9 ਵਾਰ ਪਰੋਲ ਮਿਲ ਚੁੱਕੀ ਆ ਤਾਂ ਇਸ ਤੋਂ ਪਹਿਲਾਂ ਉਹ ਜੁਪੀ ਦੇ ਵਿੱਚ ਜੋ ਜੁਪੀ ਦੇ ਵਿੱਚ ਬਾਗਪਤ ਆਸ਼ਰਮ ਹੈਗਾ ਉੱਥੇ ਉੱਥੋਂ ਆਨਲਾਈਨ ਜਿਹੜਾ ਪ੍ਰਚਾਰ ਇੱਕ ਤਰ੍ਹਾਂ ਕੀਤਾ ਜਾਂਦਾ ਸੀਗਾ ਪਰ ਇਸ ਵਾਰ 2017 ਤੋਂ ਬਾਅਦ ਕਹਿ ਸਕਦੇ ਹਾਂ ਕਿ ਤਕਰੀਬਨ 7-8 ਸਾਲਾਂ ਬਾਅਦ ਆਰਾਮ ਰਹੀਮ ਸਿਰਸਾ ਉਹ ਪਹੁੰਚਿਆ ਹੈਗਾ ਤਾਂ ਹੁਣ ਦੇਖਣ ਵਾਲਾ ਹੋਊਗਾ ਇਸ ਤੋਂ ਬਾਅਦ ਐਸਡੀਪੀਸੀ ਜਾਂ ਫਿਰ ਬਾਕੀ ਸਿੱਖ ਸੰਗਤ ਜਾਂ ਫਿਰ ਹਰਿਆਣਾ ਦੇ ਜੋ ਸਿੱਖ ਹੈਗੇ ਨੇ ਉਹਨਾਂ ਦਾ ਕੀ ਰੈਐਕਸ਼ਨ ਹੋਊਗਾ ਉਹ ਵੀ ਜੋ ਤੁਹਾਡੇ ਨਾਲ ਜਲਦ ਸਾਂਝਾ ਕੀਤਾ ਜਾਵੇਗਾ ਰਾਮ ਰਹੀਮ ਨੂੰ ਇੱਕ ਵਾਰ ਫੇਰ ਪਰੋਲ ਮਿਲੀ ਆ ਜੀ ਹਾਂ ਡੇਰਾ ਮੁਕੀ ਰਾਮ ਰਹੀਮ ਇੱਕ ਵਾਰ ਫੇਰ ਜੇਲ੍ਹੋਂ ਬਾਹਰ ਆ ਗਿਆ ਗੌਰਤਾਲ ਬੈਂਕੀ ਸਵੇਰੇ 5:30 ਵਜੇ ਇਹ ਪਰੋਲ ਦਿੱਤੀ ਗਈ ਸੀ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਇਸ ਵਾਰ ਡੇਰਾ ਮੁਕੀ ਰਾਮ ਰਹੀਮ ਸਿਰਸਾ ਗਿਆ ਜੀ ਹਾਂ ਇਸ ਤੋਂ ਪਹਿਲਾਂ ਜਦੋਂ ਰਾਮ ਰਹੀਮ ਨੂੰ ਪਰੋਲ ਮਿਲਦੀ ਸੀ ਤਾਂ ਉਸ ਸਮੇਂ ਉਹ ਯੂਪੀ ਦੇ ਜੋ ਬਾਗਪਤ ਆਸ਼ਰਮਾ ਤਕਰੀਬਨ ਉੱਥੇ ਹੋ ਰਹਿੰਦਾ ਸੀਗਾ ਪਰ ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਡੇਰਾ ਮੁਕੀ ਨੂੰ ਜੋ ਪਰੋਲ ਦਿੱਤੀ ਗਈ ਆ ਹਾਲਾਂਕਿ ਹਜੇ ਤੱਕ ਇਨਾ ਦਾ ਕਨਫਰਮ ਨਹੀਂ ਹੋਇਆ ਪਰ ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਆ ਕਿ ਇਸ ਵਾਰ ਵੀ ਕਰੀਬ 20 ਦਿਨ ਦੀ ਪਰੋਲ ਜੋ ਦਿੱਤੀ ਗਈ ਆ ਤੇ ਸਭ ਤੋਂ ਵੱਡੀ ਗੱਲ ਹੈ ਕਿ 2017 ਤੋਂ ਬਾਅਦ ਡੇਰਾ ਮੁਕੀ ਰਾਮ ਰਹੀਮ ਸਿਰਸਾ ਗਿਆ ਤਾਂ ਤੜਕੇ ਦੱਸਦੀ ਹੈ ਕਿ 5:30 ਵਜੇ ਰਾਮ ਰਹੀਮ ਨੂੰ ਪਰੋਲ ਦਿੱਤੀ ਗਈ ਆ ਉਸ ਤੋਂ ਬਾਅਦ ਕਰੜੀ ਸੁਰੱਖਿਆ ਦੇ ਨਾਲ ਰਾਮ ਰਹੀਮ ਜੋ ਰੋਤਕ ਦੀ ਸਨਾਰੀਆ ਜੇਲ ਹੈਗੀ ਆ ਉੱਥੋਂ ਬਾਹਰ ਨਿਕਲਦਾ ਹੈਗਾ ਤੇ ਉਸ ਤੋਂ ਬਾਅਦ ਸਿਰਸਾ ਜਿਹੜਾ ਉਹ ਪਹੁੰਚ ਜਾਂਦਾ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਣੀਪ੍ਰੀਤ ਵੀ ਨਾਲ ਸੀਗੀ ਗੌਰਤਾਲ ਬਹਿ ਕੇ 2017 ਤੋਂ ਬਾਅਦ ਉਹ ਜਦੋਂ ਰਾਮ ਰਹੀਮ ਨੂੰ ਸਜ਼ਾ ਸੁਣਾਈ ਜਾਂਦੀ ਆ ਤੇ ਉਸ ਤੋਂ ਬਾਅਦ ਪੰਚਕੂਲਾ ਦੇ ਵਿੱਚ ਵੇਖਿਆ ਕਿ ਕਿਸ ਤਰ੍ਹਾਂ ਜੋ ਰਾਮ ਰਹੀਮ ਦੇ ਪੈਰੋਕਾਰ ਸਨ ਉਹਨਾਂ ਦੇ ਵੱਲੋਂ ਉੱਥੇ ਸੰਪਤੀ ਦੀ ਭੰਨਤੋੜ ਕੀਤੀ ਗਈ ਸਰਕਾਰੀ ਸੰਪਤੀ ਦੀ ਤਾਂ ਉਸ ਤੋਂ ਬਾਅਦ ਜਿਹੜੇ ਆਦੇਸ਼ ਕੋਰਟ ਦੇ ਵੱਲੋਂ ਵੀ ਦਿੱਤੇ ਗਏ ਸਨ ਤੇ ਜੇਕਰ ਦੂਸਰੇ ਪਾਸੇ ਪ੍ਰੋਲ ਦਾ ਚੈਪਟਰ ਦੇਖਿਆ ਜਾਵੇ ਦਾ ਰਾਮ ਰਹੀਮ ਨੂੰ ਲਗਾਤਾਰ ਪਰੋਲ ਵੀ ਮਿਲਦੀ ਰਹੀ ਆ ਤਾਂ ਕਰੀਬ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਨੌਵੀਂ ਵਾਰ ਜਿਹੜੀ ਪਰੋਲ ਦਿੱਤੀ ਗਈ ਆ ਇਸ ਤੋਂ ਪਹਿਲਾਂ 2020 ਦੇ ਵਿੱਚ 24 ਅਕਤੂਬਰ ਨੂੰ ਇੱਕ ਦਿਨ ਦੀ ਪਰੋਲ ਦਿੱਤੀ ਗਈ ਸੀ ਇਸੇ ਤਰ੍ਹਾਂ ਫਰਵਰੀ 2022 ਦੇ ਵਿੱਚ 21 ਦਿਨਾਂ ਦੀ ਪਰੋਲ ਦਿੱਤੀ ਗਈ ਸੀ ਜੂਨ 2022 ਦੇ ਵਿੱਚ ਇੱਕ ਮਹੀਨੇ ਦੀ ਪਰੋਲ ਦਿੱਤੀ ਗਈ ਸੀ ਅਕਤੂਬਰ ਦੇ ਮਹੀਨੇ ਦੇ ਵਿੱਚ ਵੀ ਜਿਹੜੀ ਪਰੋਲ ਮਿਲੀ ਸੀਗੀ ਤੇ ਇਸੇ ਤਰ੍ਹਾਂ ਜਨਵਰੀ 2000 ਤੇ ਇਹਦੇ ਵਿੱਚ ਕਰੀਬ 40 ਦਿਨ ਦੀ ਪ੍ਰੋਲ ਦਿੱਤੀ ਗਈ ਸੀ ਜੁਲਾਈ 2023 ਦੇ ਵਿੱਚ 30 ਦਿਨ ਦੀ ਪ੍ਰੋਲ ਦਿੱਤੀ ਗਈ ਸੀ ਅਗਸਤ ਦੀ ਗੱਲ ਕੀਤੀ ਜਾਵੇ ਅਗਸਤ 2023 ਦੇ ਵਿੱਚ ਜਿਹੜੀ ਪ੍ਰੋਲ ਉਸ ਦਿਨ ਵੀ ਦਿੱਤੀ ਗਈ ਇਸ ਤੋਂ ਇਲਾਵਾ ਅਕਤੂਬਰ 2024 ਦੇ ਵਿੱਚ ਹਾਲੇ ਦੇ ਵਿੱਚ ਜੇਕਰ 2024 ਦੀ ਗੱਲ ਕੀਤੀ ਜਾਵੇ 2025 ਸ਼ੁਰੂ ਹੋ ਗਿਆ ਤਾਂ 2024 ਦੇ ਵਿੱਚ 20 ਦਿਨਾਂ ਦੀ ਜਿਹੜੀ ਐਮਰਜੈਂਸੀ ਪ੍ਰੋਲ RAM Rahim ਨੂੰ ਦਿੱਤੀ ਗਈ ਸੀ ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ ਇਸ ਵਾਰ ਵੀ ਜੋ ਜਾਣਕਾਰੀ ਮਿਲ ਰਹੀ ਹੈ ਅੱਜ ਤੱਕ ਕਿ ਫਿਰ 20 ਦਿਨ ਦੀ ਪ੍ਰੋਲ ਦਿੱਤੀ ਗਈ ਆ ਤਾਂ ਇਸ ਵਾਰ ਡੇਰਾ ਮੁਖੀ ਰਾਮ ਰਹੀਮ ਸਿਰਸਾ ਜਾਂ ਇਸ ਤੋਂ ਪਹਿਲਾਂ ਜੇਕਰ ਜਦੋਂ ਵੀ ਪ੍ਰੋਲ ਮਿਲੀ ਹੈਗੀ ਆ ਜਦੋਂ 8 ਵਾਰ ਪ੍ਰੋਲ ਮਿਲੀ ਹੈਗੀ ਆ ਤਾਂ ਤਕਰੀਬਨ ਜੋ ਰਾਮ ਰਹੀਮ ਹੈ ਉਹ ਯੂਪੀ ਦੇ ਬਾਗਪਤ ਆਸ਼ਰਮ ਹੈ ਗਿਆ ਤਾਂ ਉੱਥੇ ਉਹ ਜ਼ਿਆਦਾਤਰ ਰਹਿੰਦਾ ਸੀ ਉੱਥੋਂ ਹੀ ਆਪਣੇ ਪ੍ਰਚਾਰ ਉਸ ਦੇ ਕਰਨਾ ਪਰ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਰਾਮ ਰਹੀਮ ਨੂੰ ਜੋ ਪ੍ਰੋਲ ਮਿਲ ਗਈ ਹੈ ਹਾਲਾਂਕਿ ਜੇਕਰ ਦੂਸਰੇ ਪਾਸੇ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਜਾਂ ਸਿੱਖ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ ਹਰਿਆਣਾ ਸਰਕਾਰ ਨੂੰ ਘੇਰਿਆ ਜਾ ਰਿਹਾ ਇਹ ਸਵਾਲ ਚੱਕੇ ਜਾ ਰਹੇ ਨੇ ਕਿ ਆਖਿਰਕਾਰ ਰਾਮ ਰਹੀਮ ਨੂੰ ਵਾਰ-ਵਾਰ ਕਿਉਂ ਪਰੋਲ ਦਿੱਤੀ ਜਾ ਰਹੀ ਹੈ ਆਖਿਰਕਾਰ ਹਰਿਆਣਾ ਸਰਕਾਰ ਰਾਮ ਰਹੀਮ ਦੇ ਉੱਪਰ ਇੰਨੀ ਮਿਹਰਬਾਨ ਕਿਉਂ ਹੈ ਤੇ ਉਸ ਤੋਂ ਵੱਡਾ ਸਵਾਲ ਇਹ ਹੀ ਆ ਕਿ ਜੇਕਰ ਪਰੋਲ ਦਿੱਤੀ ਵੀ ਗਈ ਹੈਗੀ ਤਾਂ ਉਸ ਨੂੰ ਸਿਰਸਾ ਕਿਉਂ ਲਿਆਂਦਾ ਗਿਆ ਕਿਉਂਕਿ ਸਿਰਸਾ ਦੀ ਗੱਲ ਕੀਤੀ ਜਾਵੇ ਤਾਂ ਰਾਮ ਰਹੀਮ ਦਾ ਜੋ ਡੇਰਾ ਹੈਗਾ ਇੱਕ ਤਰ੍ਹਾਂ ਜੇ ਆਪਾਂ ਕਿਸ ਹੈੱਡਕੁਆਰਟਰ ਕਹਿ ਸਕਦੇ ਹਾਂ ਕਿ ਸਭ ਤੋਂ ਵੱਡਾ ਜਿਹੜਾ ਉਹ ਡੇਰਾ ਸਿਰਸਾ ਦੇ ਵਿੱਚ ਹੈਗਾ ਉੱਥੇ ਰਾਮ ਰਹੀਨ ਦੇ ਪੈਰੋਕਾਰ ਬਹੁਤ ਨੇ ਦੂਸਰੇ ਪਾਸੇ ਸਿੱਖ ਸੰਗਤ ਦੇ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾਂਦਾ ਹੈਗਾ ਤਾਂ ਇਹੀ ਕਿੰਦਾ ਮੰਨਿਆ ਜਾ ਰਿਹਾ ਕਿ ਸ਼ਾਇਦ ਕਿਤੇ ਕੋਈ ਇਸ ਤਰ੍ਹਾਂ ਦੀ ਸਥਿਤੀ